ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਗਰੀਬ ਬੰਦੇ ਨਾਲ ਤੱਕਾ ਨਹੀਂ ਦੂੰਗਾ। ਤੋਂ ਮਾਨ ਸਾਹਿਬ ਆ ਗਰੀਬੜਾ ਹੈਂਡੀਕੈਪਟਾਂ ਐਜੂਕੇਟ ਪਰਸਨ ਇੱਕ ਵਾਰ ਨਹੀਂ ਤਿੰਨ-ਤਿੰਨ ਵਾਰ ਤੱਕਾ ਹੋਇਆ। ਦਫ਼ਤਰ ਡਾਇਰੈਕਟ ਖੇਡ ਵਿਭਾਗ ਪੰਜਾਬ। ਇਹਨਾਂ ਨੇ 2023 ਦੇ ਵਿੱਚ ਜਨਅ ਆਸ਼ੀਅਨ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਤੇ ਬ੍ਰਾਉਨ ਨਾਲ ਲੈ ਕੇ ਆਇਆ। ਪੰਜਾਬ ਦੇ ਲਈ ਹਿਸਟਰੀ ਬਣਾਈ ਤੇ ਇਹਨਾਂ ਨੇ ਤਿੰਨ ਡਿਪਾਰਟਮੈਂਟ ਨੂੰ ਮਾਰਕ ਕਰਿਆ ਕਿ ਇਹਨੂੰ ਸਰਕਾਰੀ ਹਦਾਇਤਾਂ ਅਨੁਸਾਰ ਨੌਕਰੀ ਦਿੱਤੀ ਜਾਵੇ। ਮੈਨੂੰ ਨੌਕਰੀ ਨਹੀਂ ਮਿਲੀ। ਮਰਾ ਮੀਥੇਰ ਸਾਹਿਬ ਨੂੰ ਕਾਲਿੰਗ ਕੀਤੀ ਕਿ ਮੇਰੇ ਨਾਲ ਧਰਨੇ ਤੇ ਬੈੰਦੇ ਰਹੇ ਹੋ ਤੁਹਾਡੀ ਸਰਕਾਰ ਆ ਸਪੋਰਟਸ ਮਿਨਿਸਟਰ ਨੂੰ ਨੌਕਰੀ ਦੇ ਦੇ ਤੇ ਦੀ ਗੱਲ ਹਤੋ ਜਾਂ ਤਾਂ ਕੋਈ ਮਨੀਟਰ ਵਾ ਨਾ ਹੁੰਦਾ ਆ ਆਪਣੇ ਭਰਾ ਨੂੰ ਨਹੀਂ ਯਾਦ ਰੱਖਦਾ ਮੈਨੂੰ ਵੀ ਤੋ ਯਾਦ ਰੱਖੋ ਹੁਣ ਮੈਂ ਤੁਹਾਨੂੰ ਇਹ ਪੁੱਛੂਗਾ ਕਿ ਏਸ਼ੀਅਨ ਗੇਮਸ ਏਸ਼ੀਅਨ ਚੈਂਪੀਅਨਸ਼ਿਪ ਵਾਲਾ ਲਿਜੀਬਲ ਹੁੰਦਾ ਜਾਂ ਨੈਸ਼ਨਲ ਦੇ ਸਟੇਟ ਵਾਲੇ ਲਿਜੀਬਲ ਕਰਨ ਉਹਲਾ ਭਾਈ ਜਿਹੜੇ ਸਿੰਗਰ ਨੇ ਉਹਨਾਂ ਨੇ ਬਿਨਾ ਸੋਚੇ ਸਮਝੇ ਮੇਰੇ ਤੇ ਆਪਣਾ ਹੱਥ ਰੱਖਿਆ ਤੇ ਮੇਰਾ 9 ਲੱਖ ਜਿਹੜਾ ਪੈਂਡਿੰਗ ਅਮਾਉਂਟ ਸੀ ਉਹ ਮੇਰੇ ਬੈਂਕ ਤੋਂ ਮੇਰੇ ਥਿਰ ਤੋਂ ਛੱਤ ਜਿਹੜੀ ਜਾਰੀ ਸੀ ਉਹਨਾਂ ਨੇ ਵਿਚਾਲੇ ਪਿਤੇ ਦਿਨਾ ਇੱਕ ਖਿਡਾਰੀ ਚਰਚਾ ਦੇ ਵਿੱਚ ਆਇਆ ਜਿਸ ਖਿਡਾਰੀ ਨੇ ਵੀਡੀਓ ਦੇ ਜ਼ਰੀਏ ਦੱਸਿਆ ਕਿ ਮੈਂ ਭਾਰਤ ਦੇ ਲਈ ਖੇਡਿਆ ਜ਼ਰੂਰ ਹਾਂ ਪਰ ਭਾਰਤ ਨੇ ਮੇਰੀ ਨਹੀਂ ਸੁਣੀ ਮੈਨੂੰ ਪੰਜਾਬ ਸਰਕਾਰ ਦੇ ਵੱਲੋਂ ਨੌਕਰੀ ਦੇਣ ਦੇ ਵਾਅਦੇ ਕੀਤੇ ਗਏ ਮੇਰੇ ਤੇ ਕਰਜ਼ਾ ਬਹੁਤ ਵੱਡਾ ਹੈ ਪਰ ਆਖਰਕਾਰ ਪੰਜਾਬੀ ਇੰਡਸਟਰੀ ਦੇ ਇੱਕ ਸਿੰਗਰ ਨੇ ਉਹ ਕਰਜ਼ਾ ਲਾਹ ਦਿੱਤਾ 9 ਲੱਖ ਰੁਪਏ ਦੇ ਕਰੀਬ ਦਾ ਕਰਜ਼ਾ ਜਿਹੜਾ ਕਰਨ ਔਸਲਾ ਉਤਾਰ ਦਿੰਦਾ ਹੈ ਅੱਜ ਤਰਨ ਸਾਡੇ ਨਾਲ ਮੌਜੂਦਾ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦੇ ਲਈ ਪਹੁੰਚੇ ਸੀ ਤਰਨ ਕਿਸ ਤਰ੍ਹਾਂ ਦਾ ਰਿਹਾ ਪੂਰਾ ਸਫਰ ਉਹ ਵੀ ਖੰਨੇ ਦੇ ਵਿੱਚ ਜਦੋਂ ਬਸ ਤੋਂ ਉਤਰਦੇ ਹਾਂ ਉਹ ਵੀ ਸਫਰ ਸੀ ਜਦੋਂ ਤੁਸੀਂ ਕਹਿੰਦੇ ਹੋ ਕਿ ਕੋਈ ਲੈਣ ਦੇ ਨਹੀਂ ਨਹੀਂ ਆਇਆ ਪਰਿਵਾਰ ਦੇ ਜੀ ਲੈਣ ਆਉਂਦੇ ਨੇ ਭਾਰਤ ਦੇ ਲਈ ਖੇਡਦੇ ਹਾਂ ਅੱਜ ਨੌਕਰੀ ਲੈਣ ਦੇ ਲਈ ਦਰਵਾਜ਼ਾ ਜਾ ਰਹੇ ਹਾਂ ਭਾਈ ਜਬ ਤੋਂ ਪਹਿਲਾਂ ਦਾ ਮੈਂ ਇਸ ਦਾ ਤੁਹਾਨੂੰ ਜਵਾਬ ਦੇਣਾ ਮੈਂ ਗੱਲ ਹੀ ਖਤਮ ਕਰ ਦਿੰਦਾ 10 ਸਾਲ ਮੈਟਰ ਕੋਈ ਮੈਨੂੰ ਲੈਣ ਆਂਦਾ ਹੈ ਕੋਈ ਨਹੀਂ ਆਂਦਾ ਮੈਂ ਦੇਖ ਲਈ ਅੱਦੇ ਖੇਡ ਦਰੂਗਾ ਔਰ ਇਹ ਹੀ ਕਰਜ਼ੇ ਦੀ ਗੱਲ ਮੇਰੇ ਐਨਆਰਆਈ ਭਰਾਵਾਂ ਨੇ ਇੰਡੀਆ ਦੇ ਤੇ ਪੰਜਾਬ ਦੇ ਭਰਾਵਾਂ ਨੇ ਜਿੰਨੀ ਉਹ ਤਾਂ ਕਿੰਨੀ ਮਦਦ કરી ਉਸ ਤੋਂ ਬਾਅਦ ਕਰਨ ਉਹਲਾ ਭਾਈ ਜਿਹੜੇ ਸਿੰਗਰ ਨੇ ਉਹਨਾਂ ਨੇ ਬਿਨਾ ਸੋਚੇ ਸਮਝੇ ਮੇਰੇ ਤੇ ਆਪਣਾ ਹੱਥ ਰੱਖਿਆ ਤੇ ਮੇਰਾ 9 ਲੱਖ ਜਿਹੜਾ ਪੈਂਡਿੰਗ ਅਮਾਉਂਟ ਸੀ ਉਹ ਮੇਰੇ ਬੈਂਕ ਤੋਂ ਮੇਰੇ ਸਿਰ ਤੋਂ ਛੱਤ ਜਿਹੜੀ ਜਾ ਰਹੀ ਸੀ ਉਹਨਾਂ ਨੇ ਵਿਚਾਰ ਦਿੱਤੀ ਸੋ ਦਿਲੋਂ ਧੰਨਵਾਦ ਕਰਦਾ ਹਾਂ ਉਹਨਾਂ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਚਾਹ ਮੈਨੂੰ 10 ਰੁਪਏ ਦੀ ਹੈਲਪ ਕੀਤੀ ਲੇਕਿਨ ਮੇਰੀ ਹੈਲਪ ਕੀਤੀ ਤੁਹਾਡੇ ਹੱਥ ਦੇ ਵਿੱਚ ਬਹੁਤ ਸਾਰੀਆਂ ਕਾਗਜ਼ ਨੇ ਜਿਨ੍ਹਾਂ ਦੇ ਵਿਰਜ਼ਾ ਜੀ ਤੁਸੀਂ ਪੰਜਾਬ ਸਰਕਾਰ 'ਤੇ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਕਿ ਪੰਜਾਬ ਸਰਕਾਰ ਨੇ ਸਮੇਂ-ਸਮੇਂ 'ਤੇ ਨੌਕਰੀ ਦੇਣ ਦੇ ਵਾਅਦੇ ਕੀਤੇ ਪਰ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ। ਜੀ। ਕਿ ਕਦੋਂ-ਕਦੋਂ ਪੰਜਾਬ ਸਰਕਾਰ ਨੇ ਤੁਹਾਨੂੰ ਜਿਹੜੀਆਂ ਇਹ ਆਫਰਸ ਕੀਤੀਆਂ ਨੇ। ਮੈਂ ਇੱਕ ਆ ਦਿਖਾਵਾਂਗਾ ਤੁਹਾਨੂੰ ਲੈਟਰ। ਦਫਤਰ ਡਾਇਰੈਕਟ ਖੇਡ ਵਿਭਾਗ ਪੰਜਾਬ। ਹੂੰ। ਇਹਨਾਂ ਨੇ 2023 ਦੇ ਵਿੱਚ ਜਨਅ ਆਸ਼ੀਆਨ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਤੇ ব্রੌਨਰ ਲੈ ਕੇ ਆਇਆ। ਪੰਜਾਬ ਦੇ ਲਈ ਹਿਸਟਰੀ ਬਣਾਈ। ਤੇ ਇਹਨਾਂ ਨੇ ਤਿੰਨ ਡਿਪਾਰਟਮੈਂਟ ਨੂੰ ਮਾਰਕ ਕਰਿਆ ਕਿ ਇਹਨੂੰ سرکاری دے ਤানুਸਾਰ نوکری دیتی جاوے مینوں نوکری نہیں ملی ਆ ایک اس ਤੋਂ ਬਾਅਦ ਖੇਡ ਵਿਭਾਗ ਕੋਲੋਂ ਇੱਕ ਲੈਟਰ ਆਂਦਾ ਹੈ ਉਹ ਵੀ میرے ਕੋਲ ਹੈ ਮੈਂ ਤੁਹਾਨੂੰ ਦਿਖਾ ਦਿੰਦਾ ਜਿਦੇ ਵਿੱਚ ਮੇਰਾ ਨਾਮ ਇੰਟਰਵਿਊ ਦੇ ਲਈ ਦਿੱਤਾ ਜਾਂਦਾ ਆ ਵੀ ਦੇਖੋ ڈائریکٹر سپورٹس ਆਫ ਪੰਜਾਬ ਲੀਜੀਬਲ ਕੈਂਡੀਡੇਟ ਆਫ ਇੰਟਰਵਿਊ ਪੋਸਟ سپورٹس سپਰਵਾਈਜ਼ਰ ਆ ਰਿਆ 7 ਨੰਬਰ ਦਿਨ ਆ ਧਰਮ ਸ਼ਰਮਾ ਰਾਮੁਰਦੀ ਜਰਮਨ ਜੇਚਾ ਨੂੰ ਨੀਰ ਕਨਵੇਂ ਖੰਨਾ ਹੂੰ ਔਰ ਮੈਂ ਖੁਸ਼ ਹੋ ਜਾਂਦਾ ਹੂੰ ਮੇਰੇ ਘਰ ਦੇ ਖੁਸ਼ ਹੋ ਜਾਂਦਾ ਹੈ ਕਿ ਤੁਹਾਡੀ ਗਰੀਬੀ ਚੱਕੀ ਗਈ ਮੁੰਡਾ ਪਰਤੀ ਹੋ ਜੂਗਾ ਹੂੰ ਉਹ ਖੁਸ਼ੀ ਕਦ ਗਮ ਚ ਬਦਲਦੀ ਆ ਚਾਰ ਦਿਨ ਪਹਿਲਾਂ ਮੈਂ ਇੰਟਰਨੈਟ ਤੇ ਚੈੱਕ ਕਰਦਾ ਲਿਸਟ ਜਿਹਦੇ ਵਿੱਚ ਮੇਰਾ ਨਾਮ ਹੀ ਨਹੀਂ ਹੁੰਦਾ ਲਿਸਟ ਚ ਨਾਮ ਹੀ ਕੱਟਦਾ ਨਾਮ ਹੀ ਕੱਟਦਾ ਹੁਣ ਮੈਂ ਤੁਹਾਨੂੰ ਇਹ ਪੁੱਛੂਗਾ ਕਿ ਏਸ਼ੀਅਨ ਗੇਮ ਏਜੈਂਟ ਚੈਂਪੀਅਨਸ਼ਿਪ ਵਾਲਾ ਲਿਗੀਬਲ ਹੁੰਦਾ ਜਾਂ ਨੈਸ਼ਨਲ ਦੇ ਸਟੇਟ ਵਾਲੇ ਲਿਗੀਬਲ ਹੁੰਦੇ ਤੁਹਾਡਾ ਨਾਮ ਕੱਟ ਕੇ ਨੈਸ਼ਨਲ ਦੇ ਸਟੇਟ ਵਾਲੇ ਹਾਂ ਮੈਂ ਹਿੱਟਰੀ ਬਣਾਈਆ ਪੰਜਾਬ ਦੇ ਲਈ ਅੱਜ ਤੱਕ ਪਹਿਲਾ ਏਸ਼ੀਅਨ ਚੈਂਪੀਅਨਸ਼ਿਪ ਚ ਮੈਡਲ ਨਹੀਂ ਜਿੱਤੇ ਮੈਂ ਦੋ ਲਿਆ ਕੇ ਦੇਤੇ ਹੁਣ ਇਹ ਚ ਮੇਰਾ ਕੀ ਕਸੂਰ ਹੈ ਮੈਨੂੰ ਇਹ ਦੱਸਿਆ ਜਾਵੇ ਆ ਪ੍ਰੂਫ ਮੇਰੇ ਕੋਲ ਨੇ ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਗਰੀਬ ਬੰਦੇ ਨਾਲ ਤੱਕਾ ਹੋਂ ਨਹੀਂ ਦੂੰਗਾ ਤੋਂ ਮਾਨ ਸਾਹਿਬ ਆ ਗਰੀਬ ਕੜਾ ਹੈ ਹੈਂਡੀਕੈਪਡ ਹੈਜੂਕੇਟ ਪਰਸਨ ਆ ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਤੱਕਾ ਹੋਇਆ ਹਮ ਔਰ ਦੂਜੀ ਗੱਲ ਮੈਂ ਇਹ ਵੀ ਕਲੀਅਰ ਕਰੂੰਗਾ ਮੇਰੀ ਕੋਈ ਪਾਰਟੀ ਨਹੀਂ ਹੈ ਹਮ ਮੈਂ ਹਰ ਇੱਕ ਪਾਰਟੀ ਦਾ ਹਮ ਮੈਨੂੰ ਹਰ ਇੱਕ ਪਾਰਟੀ ਸਪੋਰਟ ਕਰਦੀ ਹੈ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਕਾਲੀ ਨੇ ਚਾਹੇ ਉਹ ਆਮ ਆਦਮੀ ਪਾਰਟੀ ਹੈ ਚਾਹੇ ਉਹ ਬੀਜੇਪੀ ਸਰਕਾਰ ਹੈ ਹਮ ਬੀਜੇਪੀ ਦੀ ਸਰਕਾਰ ਨੇ ਮੈਨੂੰ ਅਨੁਰਖਟਾ ਕੁਦੀ ਨੂੰ ਹੀ ਮਿਲਾਇਆ ਆਮ ਆਦਮੀ ਪਾਰਟੀ ਸਰਕਾਰ ਨੇ ਮੈਨੂੰ ਭਗਵੰਦ ਮਾਨ ਦਾ ਉਹ ਮਿਲਾਇਆ ਮੇਰੇ ਐਮ.ਐਲ.ਏ ਨੇ ਆ ਈਸ਼ਰ ਭਾਈ ਨੇ ਹੁਣ ਮੇਰਾ ਮੁੱਦਾ ਚੱਕਿਆ ਹਮ ਇਸ ਇਹ ਸਾਰੇ ਦੇ ਦਰਮਿਆਨ ਜਿਸ ਤਰ੍ਹਾਂ ਦੇ ਨਾਲ ਹੁਣ ਤੁਹਾਡੇ ਨਾਲ ਧੱਕਾ ਹੋਇਆ ਦੁਬਾਰਾ ਜੀ ਕਰਦਾ ਕਿ ਕਦੇ ਹੁਣ ਇਸੇ ਤਰੀਕੇ ਖੇਡਣਾ ਖੇਡਣ ਲਈ ਬਾਹਰ ਜਾਣਾ ਜਦੋਂ ਤੁਹਾਨੂੰ ਨੌਕਰੀ ਨਹੀਂ ਮਿਲਦੀ ਐਲੀਜੀਬਲ ਹਾਂ ਐਲੀਜੀਬਲ ਹੋਣ ਦੇ ਬਾਵਜੂਦ ਲੈਟਰਾਂ 'ਚ ਨਾਮ ਆਉਣ ਦੇ ਬਾਵਜੂਦ ਕੱਢ ਦਿੱਤਾ ਜਾਂਦਾ ਦੇਖੋ ਮੈਂ ਤੁਹਾਨੂੰ ਪਹਿਲੀ ਕਲੀਅਰ ਕਰਤਾ ਸੀ ਮੈਂ ਆਪਣੇ ਦੇ ਆਪਣੇ ਪੰਜਾਬ ਦੇ ਨੌਜਵਾਨਾਂ ਲਈ ਆਦੇ ਹੀ ਖੇਡਦਾ ਰਹੂੰਗਾ ਔਰ ਮੈਂ ਆਪਣੇ ਨੌਜਵਾਨਾਂ ਨੂੰ ਪੁਸ਼ ਕਰ ਰਿਹਾ ਕਿ ਨਸ਼ਾ ਛੱਡ ਕੇ ਗੇਮਾਂ ਵੱਲ ਆਓ ਸਪੋਰਟ ਗਰਾਊਂਡ ਜੁਆਇਨ ਕਰੋ ਜੇ ਮੈਂ ਕੁਝ ਗਲਤ ਕਰ ਰਿਹਾ ਤਾਂ ਮਾਨਤਾਬ ਮੇਰੇ ਤੇ ਜੋ ਕਾਰਵਾਈੋ ਕਰਨ ਜੇ ਮੈਂ ਕੁਝ ਸਹੀ ਕਰ ਰਿਹਾ ਆਪਣੇ ਪੰਜਾਬ ਦੇਸ਼ ਲਈ ਤਾਂ ਮੈਨੂੰ ਜਿਹੜਾ ਮੇਰਾ ਹੱਕ ਹੈ ਉਹ ਦਿੱਤਾ ਜਾਵੇ ਮਾਨਤਾਬ ਦੀ ਸਰਕਾਰ ਤੇ ਵਿੱਚ ਤਾਂ ਬਹੁਤਾਰੇ ਲੈਟਰ ਨਿਕਲੇ ਆਏ ਇਸ ਤੋਂ ਪਹਿਲਾਂ ਵੀ ਕਿਸੇ ਸਰਕਾਰ ਨੇ ਕੋਈ ਵਾਅਦਾ ਕੀਤਾ ਤੁਹਾਡੇ ਨਾਲ ਜੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਕਰਿਆ ਬਟ ਉਸ ਸਮੇਂ ਵੀ ਕੁਝ ਨਹੀਂ ਹੋਇਆ ਉਸ ਸਮੇਂ ਤਾਂ ਮੀਤਿਆ ਸਾਹਿਬ ਮੇ ਨਾਲ ਤਰਨੇ ਤੇ ਬੈਠੇ ਸੀਗੇ ਦੁਬਾਰਾ ਮੀਥੇਰ ਸਾਹਿਬ ਨੂੰ ਕਾਲ ਨਹੀਂ ਕੀਤੀ ਕਿ ਮੇਰੇ ਨਾਲ ਧਰਨੇ ਤੇ ਬੈੰਦੇ ਰਹੇ ਹਾਂ ਤੁਹਾਡੀ ਸਰਕਾਰ ਆ ਸਪੋਰਟਸ ਮਿਨਿਸਟਰੋਂ ਨੌਕਰੀ ਦੇ ਦੇ ਤੂੰ ਦੀ ਗੱਲ ਹਤੋ ਜਾਂ ਤੋ ਕੋਈ ਮਿਨੀਟਰ ਬਣ ਜਾਂਦਾ ਆ ਆਪਣੇ ਭਰਾ ਨੂੰ ਨਹੀਂ ਯਾਦ ਰੱਖਦਾ ਮੈਨੂੰ ਕਿ ਤੂੰ ਯਾਦ ਰੱਖੂਗਾ ਉਹ ਬੰਦੇ ਨੇ ਪਹੁੰਚਾ ਕਿ ਨਹੀਂ ਚੱਕਿਆ ਮੈਂ ਇਹ ਮਿਲਣ ਦੀ ਗੱਲ ਤਾਂ ਦੂਰ ਦੀ ਆ ਫੋਨ ਕੀਤੇ ਨੇ ਹਾਂਜੀ ਮਿਲਣ ਦੀ ਵੀ ਕੋਸ਼ਿਸ਼ ਕੀਤੀ ਨਹੀਂ ਮਿਲੇ ਦਫ਼ਤਰ ਜਾ ਕੇ ਕਦੇ ਟਾਈਮ ਲਿਆ ਉਹਨਾਂ ਦਾ ਬਹੁਤ ਵਾਰੀ ਨਹੀਂ ਮਿਲੇ ਲਾਈਵ ਪ੍ਰੈਸ ਕਾਨਫਰੰਸ ਇੱਕ ਵਾਰ ਮੇਰੇ ਬਾਰੇ ਬੋਲੇ ਸੀਗੇ ਧੰਨਵਾਦ ਤੁਹਾਨੂੰ ਉਸੇ ਹੰਤਾ ਮੈ ਯਾਦ ਆਇਆ ਹੂੰ ਸੋ ਮੈਂ ਇਹੀ ਬੇਨਤੀ ਵਾਰ-ਵਾਰ ਕਰ ਰਿਹਾ ਕਿ ਮਾਨ ਸਾਹਿਬ ਪਲੀਜ਼ ਮੇਰੀ ਮਦਦ ਕਰੋ ਮੈਨਾਂ ਤੱਕਾ ਹੋ ਰਿਹਾ ਸਰੀਆਮ ਹੋ ਰਿਹਾ ਉਹ ਜਨਤਾ ਵੀ ਦੇਖ ਰਹੀ ਆ ਔਰ ਤੁਸੀਂ ਵੀ ਦੇਖ ਰਹੇ ਹੂੰ ਇਸ ਇਹ ਸਾਰੇ ਦੇ ਵਿਚਕਾਰ ਜਿਹੜਾ ਸਖਸ਼ ਲਗਾਤਾਰ ਤਰਨੂ ਮੀਡੀਆ ਦੇ ਸਾਹਮਣੇ ਲੈ ਕੇ ਆਉਂਦਾ ਈਸ਼ਰਪ੍ਰੀਤ ਸਿੰਘ ਸਿੱਧੂ ਸਾਡੇ ਨਾਲ ਉਹ ਵੀ ਮੌਜੂਦ ਹੈ ਈਸ਼ਰਪ੍ਰੀਤ ਦੁਬਾਰਾ ਫੇਰ ਲੈ ਕੇ ਆਇਓ ਤਰਨ ਨਾਲ ਪਹਿਲਾਂ ਵੀ ਜਦੋਂ ਤਰਨ ਮੈਡਲ ਜਿੱਤ ਕੇ ਆਉਂਦਾ ਉਹਦੇ ਵੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਹੁੰਦੀ ਆ ਕਿ ਇਸ ਨੌਜਵਾਨ ਦੀ ਸੁਣੀ ਜਾਵੇ ਕਰਜ਼ਾ ਇਹ ਦੇਤੇ ਇਹਦੀ ਪੰਜਾਬ ਸਰਕਾਰ ਬਾਹ ਫੜੇ ਨੌਕਰੀ ਦਿੱਤੀ ਜਾਵੇ ਕਹਿੰਦੇ ਐਲੀਜੀਬਲ ਹੋਣ ਦੇ ਬਾਵਜੂਦ ਲਿਸਟ ਚ ਨਾਮ ਆਉਂਦਾ ਉਹੀ ਕੱਢ ਦਿੱਤਾ ਜਾਂਦਾ ਬਾਈ ਪਹਿਲਾਂ ਤਾਂ ਤੁਹਾਡਾ ਧੰਨਵਾਦ ਤੁਸੀਂ ਪਿਛਲੀ ਵਾਰੀ ਵੀ ਆਏ ਸੀ ਐਤਕੀ ਵੀ ਤੁਸੀਂ ਮੁੱਦਾ ਚੱਕ ਰਹੇ ਹੋ ਖੜੇ ਆਪਾਂ ਉੱਥੇ ਹੀ ਆ ਚੱਕਰ ਇਹ ਹੈ ਕਿ ਆਪਾਂ ਦਾ ਮੁੱਦਾ ਚੱਕ ਦਿੰਨੇ ਆ ਪਿਛਲੀ ਵਾਰੀ ਤਰਨ ਨੂੰ ਵੀ ਬੁਲਾ ਲਿਆ ਆ ਦੇਖੋ ਤਰਨ ਦਾ ਨਾਂ ਵੀ ਪਾਤਾ ਉਹਦੇ ਵਿੱਚ ਇਹਦੇ ਆਸ ਉਮੀਦ ਵੀ ਦਰਤੀ ਇਹਨੇ ਵਿਚਾਰਨੇ ਸੂਟ ਪੈਂਟ ਵੀ ਸ ਮੁੜ ਕੇ ਜਦੋਂ ਲਿਸਟ ਆਈ ਅਗਲੇ ਉਹਦੇ ਚ ਨਾਮ ਹੀ ਹੈ ਨੀਗਾ ਤਾਂ ਇਹਦੇ ਚ ਗਲਤੀ ਡਾਇਰੈਕਟਰ ਸਪੋਰਟ ਦੀ ਨਹੀਂ ਹੈਗੀ ਇਹਦੇ ਵਿੱਚ ਗਲਤੀ ਜਿਹੜਾ ਡਾਇਰੈਕਟਰ ਸਪੋਰਟ ਨੂੰ ਤੋਂ ਨਿਰਦੇਸ਼ ਦਿੰਦਾ ਉਹਦੀ ਆ ਸਭ ਇਹਦਾ ਕੋਈ ਕਸੂਰ ਨਹੀਂ ਹੈ ਇਹ ਤਾਂ ਰੋਲ ਮਾਡਲ ਆ ਜੇ ਆਪਾਂ ਇਹਨੂੰ ਹੀ ਨੌਕਰੀ ਦਵਾਂਗੇ ਇਹਨੂੰ ਹੀ ਹੱਲਾਸ਼ੇਰੀ ਦਵਾਂਗੇ ਕਿ ਭਾਈ ਸਾਹਿਬ ਤੂੰ ਅੱਗੇ ਵਧ ਫਿਰ ਹੋਰ ਨੌਜਵਾਨ ਅੱਗੇ ਕਿੱਦਾਂ ਵਧਣਗੇ ਇਹ ਪੰਜਾਬ ਦਾ ਉਹ ਭੂਖਾ ਜਿਹੜਾ ਲੋਕੀ ਦੇਖਦੇ ਨੇ ਇਹਦੇ ਵਾਲੇ ਪਾਸੇ ਬੱਚੇ ਦੇਖਦੇ ਨੇ ਕਿ ਹਾਂ ਯਾਰ ਜੀ ਇਹ ਇਦਾਂ ਡਿਸੇਬਲ ਹੋ ਕੇ ਕਰ ਸਕਦਾ ਤਾਂ ਅਸੀਂ ਸਹੀ ਸਲਾਮਤ ਹੋ ਕੇ ਡਿਪਰੈਸ਼ਨ ਤੇ ਜਾਈ ਜੰਨੇ ਇਹ ਡਿਪਰੈਸ਼ਨ ਚੋਂ ਕੱਢਣ ਵਾਲਾ ਜੇ ਜਦ ਤੱਕ ਆਪਣੇ ਕੋਲ ਇਹ ਜੇ ਰੋਲ ਮਾਡਲ ਨਹੀਂ ਹੋਣਗੇ ਤਾਂ ਸਾਬ ਅਸੀਂ ਫਿਰ ਬਹੁਤ ਕੁਝ ਹੋਰ ਹੀ ਰਾਸਤੇ ਤੇ ਤੁਰ ਪਏ ਆ ਅਸੀਂ ਅਰਦਾਸਾਂ ਕਰਾ ਰਹੇ ਆ ਨਸ਼ੇ ਬੰਦ ਕਰਨ ਦੀਆਂ ਬੱਚਿਆਂ ਨੂੰ ਲੈ ਕੇ ਹਰਮੰਦਰ ਸਾਹਿਬ ਲੈ ਕੇ ਅਰਦਾਸਾਂ ਕਰਾ ਰਹੇ ਨੇ ਪਰ ਸਾਬ ਤੁਸੀਂ ਇਹਨਾਂ ਨੂੰ ਜਦ ਤੱਕ ਤੁਸੀਂ ਇਹਨਾਂ ਨੂੰ ਰੋਲ ਮਾਡਲ ਨਹੀਂ ਬਣਾਉਂਗੇ ਤੁਸੀਂ ਸਾਡੇ ਕੋਲ ਨਸ਼ੇ ਬੰਦ ਨਹੀਂ ਹੋਣੇ ਇਹ ਕਹਿੰਦਾ ਜੇ ਮੈਨੂੰ ਨੌਕਰੀ ਨਹੀਂ ਮਿਲੀ ਮੈਂ ਸੁਸਾਈਡ ਕਰਨ ਲੱਗਿਆ ਸੀ ਕਿੰਨੀ ਵੱਡੀ ਗੱਲ ਆ ਆ ਬੱਚੇ ਹੁਣ ਸੁਸਾਈਡ ਕਿਉਂ ਕਰ ਰਹੇ ਨੇ ਕਿਉਂਕਿ ਬੱਚੇ ਕੋਲ ਰਾਸਤਾ ਨਹੀਂ ਹੈਗਾ ਜਦੋਂ ਰੋਲ ਮਾਡਲ ਇਹ ਕਹੂਗਾ ਮੈਂ ਸੁਸਾਈਡ ਕਰ ਰਿਹਾ ਪਿੱਛੇ ਰਹਿ ਕੇ ਜਾਊਗਾ ਬਾਈ ਹੂੰ ਬਾਈ ਇਸ ਤੋਂ ਪਹਿਲਾਂ ਜਦੋਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਮਿੱਡੇ ਮੀਲ ਦੇ ਵਿੱਚ ਚੇਂਜਸ ਕਰਨੀਆਂ ਕਹਿੰਦੇ ਕਿ ਮਿੱਡੇ ਮੀਲ ਚ ਫਰੂਟ ਲੈ ਕੇ ਆ ਰਹੇ ਆ ਤਾਂ ਜੋ ਬੱਚੇ ਸਿਹਤਮੰਦ ਹੋਣ ਤੇ ਇਹਨਾਂ ਬੱਚਿਆਂ ਦਾ ਸਪੋਰਟਸ ਵਾਲੇ ਧਿਆਨ ਦਾ ਵੀ ਸਪੋਰਟਸ ਵਾਲ ਜਾ ਸਕਣ ਇਹਨਾਂ ਦੀ ਜਿਹੜੀ ਹੈ ਡਾਈਟ ਪੂਰੀ ਹੋ ਸਕੇ ਸਿਹਤਮੰਦ ਹੋ ਕੇ ਮਿੱਡੇ ਮੀਲ ਚ ਫਰੂਟ ਲਿਜਾ ਕੇ ਇਹਨਾਂ ਨੂੰ ਖਾਣੇ ਦਾ ਧੱਕੇ ਹੀ ਪੈਣੇ ਨੇ ਜਾਂ ਤਾਂ ਉਹ ਤੱਕੜੇ ਕਰ ਰਹੇ ਨੇ ਧਰਨੇ ਲਾਉਣ ਨੂੰ ਕਿ ਇਹਨਾਂ ਨੂੰ ਫਰੂਟ ਫਰਾਡ ਖਵਾਓ ਕਿ ਡਾਂ ਕਡਾਂਗਾ ਮਾਰਨ ਵਾਲਿਆਂ ਨੂੰ ਸਵਾਦ ਆਵੇ ਸਾਡੇ ਤਾਂ ਜਿਹੜਾ ਹੋਣਾ ਦਰਦ ਹੋਣਾ ਹੀ ਆ ਸਭ ਫਰੂਟ ਖਵਾ ਕਾਦੇ ਵਾਸਤੇ ਰਹੀ ਆ ਫਰੂਟ ਤਾਂ ਤੁਹਾਨੂੰ ਨੌਕਰੀਆਂ ਦਵੋਗੇ ਤਾਂ ਹੀ ਆ ਫਰੂਟ ਤਾਂ ਹੁਣ ਇਹ ਫਰੂਟ ਦੀ ਰੇੜੀ ਲਾਉਂਦਾ ਠੀਕ ਹੈ ਰੇੜੀ ਲਾ ਕੇ ਫਰੂਟ ਦੀ ਵੇਚ ਕੇ ਕਰਦਾ ਠੀਕ ਹੈ ਇਹ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਤੁਸੀਂ ਮੇਰੀ ਡਾਈਟ ਪੂਰੀ ਕਰੋ ਤੁਹਾਨੂੰ ਇਹ ਕਹਿ ਰਿਹਾ ਸਿਰਫ ਮੈਨੂੰ ਟਾਇਰ 3 ਟਾਇਰ 4 ਜਾਂ ਫਿਰ ਮੈਨੂੰ ਕੋਈ ਨੌਕਰੀ ਦੇ ਦਿਓ ਇਹੀ ਕਹਿੰਨਾ ਭਰਾਵਾ ਤੂੰ ਜੀ ਵੀਰੇ ਇਹ ਤਾਂ ਨਹੀਂ ਕਹਿੰਦਾ ਮੈਨੂੰ ਜਾ ਕੇ ਤੁਸੀਂ ਜੰਮ ਬਣਾ ਮੈਨੂੰ ਜਾ ਕੇ ਤੁਸੀਂ ਅਹੁਦਾ ਦੇ ਦਿਓ ਆਪਣਾ ਕੈਬਿਨੇਟ ਚ ਮੈਨੂੰ ਪੀ ਐਨ ਵੀ ਰੱਖ ਲੈਣ ਮੈਂ ਉਹ ਵੀ ਹੋਰ ਜਸੋਏ ਤੋਂ ਵੱਡੀ ਤਰ੍ਹਾਂ ਦੀ ਕੀ ਹੋਊਗੀ ਤਾਂ ਸਾਬ ਇਹ ਗੱਲਾਂ ਸਭ ਝੂਠੀਆਂ ਨੇ ਫਰੂਟ ਕਰਤਾ ਜੀ ਉਹ ਕਰਤਾ ਇਹ ਤਾਂ ਫਰੂਟ ਬਸ ਤਾਂ ਕਰਤਾ ਕਿ ਤਕੜੇ ਹੋ ਜੋ ਡਾਂਗੀ ਫੇਰਾਂਗੇ ਤੁਸੀਂ ਹੁਣ ਆਪਣਾ ਹਿਸਾਬ ਲਾ ਲਓ ਇਹ ਤਾਂ ਤੁਹਾਡੀ ਸਰਕਾਰ ਦੇ ਉੱਤੇ ਵੀ ਇਲਜ਼ਾਮ ਲਾ ਰਹੇ ਨੇ ਕਹਿੰਦੇ ਕਾਂਗਰਸ ਦੀ ਸਰਕਾਰ ਕਹਿੰਦੇ ਕਾਂਗਰਸ ਦੀ ਸਰਕਾਰ ਰਹੀ ਹੈ ਕਾਂਗਰਸ ਨੇ ਵੀ ਵਾਅਦੇ ਕੀਤੇ ਲਿਸਟਾ ਉਹਨਾਂ ਵੱਲੋਂ ਵੀ ਜਾਰੀ ਹੋਈਆਂ ਨੇ ਨੌਕਰੀ ਕਾਂਗਰਸ ਤੇ ਤਾਂ ਮੈਂ ਆਪ ਹੀ ਇਲਜ਼ਾਮ ਲਾ ਰਹੇ ਹਾਂ ਇਹ ਤਾਂ ਬਾਅਦ ਚ ਲਾਊਗਾ ਮੇਰਾ ਭਰਾ ਮੈਂ ਤਾਂ ਕਾਂਗਰਸ ਦਾ ਹੁੰਦਾ ਹੋਇਆ ਕਾਂਗਰਸ 'ਤੇ ਇਲਜ਼ਾਮ ਲਾ ਰਹੇ ਹਾਂ ਨਕਮੇ ਸੀਗੇ ਜਿਹੜੇ ਨੌਕਰੀ ਨਹੀਂ ਦੇ ਸਕੇ ਤਾਹੀਂ ਤਾਂ ਬਾਹਰ ਬੈਠੇ ਆ ਅੱਜ। ਹੂੰ। ਨਹੀਂ ਤਾਂ ਇਹਨੂੰ ਨੌਕਰੀ ਦਿੰਦੇ। ਇਹਨੂੰ ਆਪਣਾ ਰੋਲ ਮਾਡਲ ਕਰਦੇ। ਹੂੰ। ਲੋੜ ਹੀ ਨਾ ਪੈਂਦੀ ਆਮ ਆਦਮੀ ਪਾਰਟੀ ਆਉਂਦੀ ਨਾ। ਹੂੰ। ਜਦੋਂ ਅਸੀਂ ਸਾਡੀ ਨਕਮੇਪੁਣੀਆਂ ਤੇ ਉਦੋਂ ਅਸੀਂ ਸੀਗੇ ਨਹੀਂ। ਹੂੰ। ਸਾਡੇ ਵਰਗੇ 5-6 ਨੌਜਵਾਨ ਹੁੰਦੇ ਇਹਨਾਂ ਦੀ ਬਾਹਮ ਰੋਡ ਦੇ ਰੱਖਦੇ। ਹੂੰ। ਭਾਈ ਸਾਹਿਬ ਇਹ ਕਰੋ بڑے بڑے ਲੀਡਰ ਜਿਹੜੇ ਆਪਣੇ ਆਪ ਨੂੰ ਬਣੀ ਬੈਠੇ ਨੇ ਕੀ ਤਰਨਾਟ। ਤਾਂ ਸਾਬ ਇਹ ਸਾਨੂੰ ਦੇਖਣਾ ਪੈਣਾ ਯੂਥ ਨੂੰ। ਤਾਂ ਹੀ ਯੂਥ ਦੂਜੇ ਪਾਸੇ ਚੱਲ ਗਿਆ। ਹੂੰ। ਇਹ ਵੱਡੇ ਵੱਡੇ ਲੀਡਰ 10 ਬੰਦੇ ਇਕੱਠੇ ਨਹੀਂ ਹੁੰਦੇ ਇਹਨਾਂ ਤੋਂ। ਹੂੰ। ਕਿਸੇ ਵੀ ਪਾਰਟੀ ਦੇ ਸਾਹਿਬ ਤਾਂ ਸਾਨੂੰ ਦੇਖਣਾ ਪੈਣਾ ਮੈਂ ਤਾਂ ਆਪਣੀ ਪਾਰਟੀ ਨੂੰ ਆਪ ਨਿੰਦ ਰਿਹਾ ਇਸ ਤੋਂ ਵੱਡੀ ਕੀ ਮੈਂ ਗੱਲ ਕਰਾਂ ਇਹ ਤਾਂ ਬਾਅਦ ਚ ਨਿੰਦੂਗਾ ਕੀ ਕਰੂੰਗੇ ਇਸ ਤੋਂ ਬਾਅਦ ਹੁਣ ਕੋਈ ਅਲਟੀਮੇਟਮ ਦੇ ਰਹੇ ਹੋ ਸਰਕਾਰ ਨੂੰ ਜਾਂ ਇਸ ਤੋਂ ਬਾਅਦ ਕੀ ਕਰੂੰਗਾ ਤੁਹਾਨੂੰ ਵੀ ਪਤਾ ਆ ਮੇਰਾ ਭਰਾ ਕੀ ਕਰਾਂਗੇ ਭਾਜੀ ਧਰ ਨਹੀਂ ਦੇਵਾਂਗੇ ਦੋ ਜਣੇ ਬੈਜੂਗੇ ਉਹ ਜਦੋਂ ਅਸੀਂ ਜਾਦੇ ਬੰਦ ਲੈ ਕੇ ਜੰਨੇ ਹੋ ਕਹਿੰਦੇ ਧਾਰ 140 ਆ 10 ਮੀਟਰ ਦੂਰੇ ਬੈਜੂ 10 ਮੀਟਰ ਦੂਰ ਮੈਂ ਬੈਜੂਗਾ 7-8 ਦਿਨ ਦਾ ਸੀਮ ਹ ਉਸ ਤੱਕ ਪਹੁੰਚਣ ਦੇਣ ਹਾਂ ਹਾਂ ਉਹ ਤਾਂ ਪਹੁੰਚ ਉਹ ਤਾਂ ਅਸੀਂ ਇੰਨੇ ਤਾਂ ਜਗਾੜੀ ਹੈਗੇ ਅਸੀਂ ਇਹਨਾਂ ਦਾ ਜਗਾੜੀ ਜੇ ਤਰ ਹੁਣ ਉੱਥੇ ਅਮਰੀਕਾ ਜਾ ਕੇ ਮੈਡਲ ਜਿੱਤੇ ਆਉਂਦਾ ਇਹ ਤੇ ਤਾਂ ਅਸੀਂ ਨਿਹਰ ਪਾ ਦੂਗੇ ਸਾਨੂੰ ਉਹ ਕੋਈ ਟੈਨਸ਼ਨ ਨਹੀਂ ਬਾਈ ਸਾਨੂੰ ਟੈਨਸ਼ਨ ਇਹ ਆ ਕਿ ਇਹਦਾ ਬਣੂਗਾ ਕੀ ਵਿਚਾਰੇ ਦਾ ਬਾਈ ਸਾਲ ਰਹਿ ਗਏ ਇਹਦੀ ਖੇਡ ਨੂੰ ਉਸ ਤੋਂ ਬਾਅਦ ਇਹਨੂੰ ਪੁੱਛੂਗਾ ਕੌਣ ਇਹ ਤੇ ਬਾਹਰ ਡਿੱਗ ਜਾਣਾ ਬਾਈ ਇਹਨੂੰ ਕਿਸੇ ਨੇ ਪੁੱਛਣਾ ਨਹੀਂ ਹੈ ਡਿਪਰੈਸ਼ਨ ਚਲ ਜੂਗਾ ਮੇਰੀ ਅੱਜ ਗੱਲ ਯਾਦ ਰੱਖਿਓ ਫੌਜੀ ਬੰਦਾ ਜਦੋਂ ਫੌਜ ਚੋਂ ਆਉਂਦਾ ਨਾ ਰਫਲ ਛੱਡ ਕੇ ਉਹ ਜਦ ਤੱਕ ਉਹ ਨੌਕਰੀ ਨਹੀਂ ਮਿਲਦੀ ਡਿਪਰੈਸ਼ਨ ਚ ਚਲ ਜਾਂਦਾ ਜੇ ਇਹਨੂੰ ਨੌਕਰੀ ਨਾ ਮਿਲੀ ਮੈਂ ਤੋ ਅੱਜ ਲਿਖਾ ਕੇ ਲੈ ਲਓ ਜੇ ਦਾ ਕੁਝ ਨਾ ਬਣਿਆ ਨਾ ਇਹਨੇ ਗੁੰਮ ਹੋ ਜਾਣਾ ਇਹਨੇ ਗੁੰਮਨਾਮ ਹੋ ਜਾਣਾ ਇਹ ਮੇਰਾ ਫਰਜ਼ ਹੈ ਇਹਨੂੰ ਗੁੰਮਨਾਮ ਨਹੀਂ ਹੋਣ ਦੇਣਾ ਬਾਈ ਮੈਂ ਦੱਸ ਜਦ ਤੱਕ ਮੈਂ ਪੰਜਾਬ ਦਾ ਪ੍ਰਧਾਨ ਐ ਜੇ ਜੇ ਮੈਂ ਬਿਆਨ ਦੇਈ ਜਾਣਾ ਕੀ ਪਤਾ ਮੈਨੂੰ ਫਟਾਫਟ ਤਾਰ ਦੇਣ ਪਰ ਈਵਨ ਇਹਨੂੰ ਗੁੰਮਨਾਮ ਨਹੀਂ ਹੋਣ ਦੇਣਾ ਬਾਈ ਮੈਂ ਬਹੁਤ ਬਹੁਤ ਧੰਨਵਾਦ ਭਾਈ ਗੱਲਬਾਤ ਕਰਨ ਲਈ ਸੋ ਇਸਨ ਤਰुण ਜਨਾਂ ਦੇ ਬੀਤੇ ਦਿਨਾਂ ਚਰਚਾ ਬਹੁਤ ਰਹੀ ਹੈ ਕਿ ਤਰुण ਉਹ ਹੀ ਸਖਸ਼ਾ ਜਿਹਦੇ ਲਈ ਕਰਨ ਔਜਲਾ ਤੱਕ ਅੱਗੇ ਆ ਜਾਂਦੇ ਨੇ ਪੰਜਾਬ ਦੇ ਇੰਟਰਨੈਸ਼ਨਲ ਸਿੰਗਰ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਕਿ ਇਸ ਦੇ ਉੱਤੇ ਕਰਜ਼ਾ ਪਰ ਪੰਜਾਬ ਦੀ ਸਰਕਾਰ ਨੂੰ ਸ਼ਾਇਦ ਉਜਾਗ ਨਹੀਂ ਆਈ ਪੰਜਾਬ ਦੀ ਸਰਕਾਰ ਤੱਕ ਮੈਸੇਜ ਨਹੀਂ ਪਹੁੰਚ ਸਕਿਆ ਕਿ ਇਸ ਨੌਜਵਾਨ ਦੀ ਸੁਣੀ ਜਾ ਸਕੇ